ਕੋ ਆਇ ਅਦੂਰੋ ਚੱਲ ਕੈ ਮੈਂ ਤਕੀ ਤੂੰ ਸਰਣਾਇ ਜਿਉ ਮੈਂ ਅਸਰ ਰਖੀ ਚਿੱਤ ਮੈਂ ਮੇਰਾ ਸਭੂ ਦੁਖ ਗਵਾਇ ਜਿਉ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰੇ ਅਰਧੀ ਐ ਪੂਰਨ ਸਤਗੁਰ ਗਿਆਨ ਜਿਤ ਘੜਵਸੈ ਪਰਮ ਬ੍ਰਹਮ ਸੋਈ ਸੁਹਾਵਥਾਓ ਜਮ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾਓ ਸੇਵਾ ਸੁਭਤ ਨਾ ਜਾਣੀਆ ਨਾ ਜਾਪਿਆ ਰਾਤ ਉੜ ਤਰੀ ਜਗ ਜੀਵਨ ਮੇਰੇ ਠਾਕੁਰੇ ਅਗਮਿਆ ਗਾਥ ਭੇ ਕਿਰਪਾਲ ਗੁਸਈਆ ਨਠੇ ਸੋਗ ਸੰਤਾਪ ਤੱਤੀ ਬਹੁ ਨ ਲੱਗਈ ਸਤਗੁਰ ਰਖੇ ਆਪ ਗੁਰ ਨਾਰਾਇਣ ਦੇ ਗੁਰੇ ਗੁਰ ਸੱਚਾ ਸਤਜਨ ਹਾਰ ਗੁਰ ਤੁਠੇ ਸਭ ਦੇ ਪਾਇਆ ਜਨਾਨ ਨੇ ਸਤਬਲ ਹਾਰ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ ਤਨਸਰੇ ਮਹੱਲਾ ਪੰਜਵਾਂ ਘਰ 12ਵਾਂ ਇੱਕ ਓੰਕਾਰ ਸਤ ਗੁਰ ਪ੍ਰਸਾਦ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ ਰਹਾਉ ਵਡੇ ਭਾਗ ਪੀਟੇ ਕਰਤੇ ਮਾ ਕੋਟ ਪ੍ਰਾਧ ਮਿਟੇ ਹਰ ਸਿਵਾ ਬੰਦਨ ਹਰੇ ਬੰਦਨ ਗੁਣ ਗਾਵੋ ਗੋਪਾਲ ਰਾਏ ਰਹਾਉ ਵਡੇ ਭਾਗ ਪੀਟੇ ਕਰਤੇ ਮਾ ਕੋਟ ਪ੍ਰਾਧ ਮਿਟੇ ਹਰ ਸਿਵਾ ਚਰਨ ਕਮਲ ਜਾ ਕਾਮਨ ਰਾਪੇ ਸੋ ਗਗਨ ਤਿਸ ਜਨਨ ਵਿਆਪੇ ਸਗਰ ਤ੍ਰਿਆ ਸਾਧੂ ਸੰਗੀ ਨਿਰਭਉ ਨਾਮ ਜਪੋ ਹਰ ਰੰਗੇ ਪਰ ਧਨ ਦੁਖ ਕਿਛ ਪਾਪ ਨ ਫੇੜੇ ਜਮ ਜੰਤਾਰਨ ਆਵੇ ਨੇੜੇ कृष्ण यगन प्रभ बुझाई नानक उधरी प्रभ शरणाई आई कृष्ण यगन प्रभ बुझाई नानक उधरी प्रभ शरणाई वाहिगुरु जी का खालसा वाहिगुरु जी की फतेह